ਇਸ CTC ਨਾਮ ਦੇ ਕਾਲੇ ਕਾਨੂੰਨ ਨੂੰ ਰੱਦ ਕਰਵਾਇਆ ਹੈ ਤੇ ਅੰਧੇਰੇ ਤੇ ਰੋਸ਼ਨੀ ਦੀ ਜਿੱਤ ਹੋਈ ਹੈ।
ਲੰਬੇ ਸਮੇਂ ਤੋਂ ਬਾਅਦ ਮਿਲਕ ਫੈਡ ਦੇ ਵਿੱਚ ਕਰ ਰਹੇ ਨੌਜਵਾਨ ਸੰਘਰਸ਼ ਪੱਕੇ ਹੋਣ ਤੋਂ ਬਾਅਦ ਉਹਨਾਂ ਨੇ ਜਗਾਏ ਦੇਸੀ ਘੀ ਦੇ ਦੀਵੇ। ਦੇਖ ਸਕਦੇ ਹੋ ਤੁਸੀਂ ਵੀ ਸੋਹਣੀਆਂ ਤਸਵੀਰਾਂ। ਜੀ ਹਾਂ, ਗੁਰਦਾਸਪੁਰ ਦੇ ਵਿੱਚ ਮਿਲਕ ਫੈਡ ਦੇ ਵਿੱਚ ਲੱਗੇ ਮੁਲਾਜ਼ਮ ਜਦੋਂ ਪੱਕੇ ਹੋ ਜਾਂਦੇ ਨੇ ਤਾਂ ਉਹਨਾਂ ਨੇ ਖੁਸ਼ੀ ਦੇ ਵਿੱਚ ਦੇਸੀ ਘੀ ਦੇ ਦੀਵੇ ਜਗਾਉਂਦੇ ਨੇ। ਮਿਲਕ ਫੈਡ ਦੇ ਮੁਲਾਜ਼ਮਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ, ਅਸੀਂ ਕਾਫੀ ਲੰਬੇ ਸਮੇਂ ਤੋਂ ਕੰਟਰੈਕਟ ਬੇਸ ਦੇ ਉੱਪਰ ਅਸੀਂ ਇੱਥੇ ਆਪਣਾ ਸੇਵਾ ਨਿਭਾ ਰਹੇ ਹਾਂ, ਜਿਸ ਦੇ ਕਰਕੇ ਸਾਡੀ ਤਨਖਾਹ ਵੀ ਬਹੁਤ ਘੱਟ ਹੈ ਤੇ ਘਰ ਦਾ ਗੁਜ਼ਾਰਾ ਵੀ ਬਹੁਤ ਔਖਾ ਚੱਲਦਾ ਸੀ। ਪਰ ਹੁਣ ਪੱਕੇ ਹੋਣ ਤੋਂ ਬਾਅਦ ਸਾਡੀਆਂ ਤਨਖਾਹਾਂ ਵੀ ਵਧ ਜਾਣਗੀਆਂ ਤੇ ਘਰ ਦਾ ਗੁਜ਼ਾਰਾ ਵੀ ਬਹੁਤ ਵਧੀਆ ਚੱਲੂਗਾ। ਇਸ ਖੁਸ਼ੀ ਦੇ ਵਿੱਚ ਉਹਨਾਂ ਨੇ ਮਿਲਕ ਫੈਡ ਅਧਾਰੇ ਦੇ ਅੰਦਰ ਦੇਸੀ ਘੀ ਦੇ 100 ਦੀਵੇ ਜਗਾਏ ਤੇ ਆਪਣੀ ਖੁਸ਼ੀ ਜ਼ਾਹਿਰ ਕੀਤੀ। ਆਓ ਆਪਾਂ ਇਸ ਮੁਲਾਜ਼ਮਾਂ ਦੇ ਨਾਲ ਕਰਦੇ ਹਾਂ ਗੱਲਬਾਤ, ਉਹਨਾਂ ਦਾ ਕੀ ਕਹਿਣਾ ਹੈ। ਮਿਲਕ ਫੈਡ ਦੇ CTC ਮੁਲਾਜ਼ਮ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਸਨ। ਕੰਟਰੈਕਟ ਬੇਸ ਤੇ ਪੰਜਾਬ ਦੇ ਵਿੱਚ ਵੱਖ-ਵੱਖ ਮਿਲਕ ਪਲਾਂਟ ਵਿੱਚ ਕੰਮ ਰਹੇ ਲਗਭਗ 500 ਦੇ ਕਰੀਬ ਮੁਲਾਜ਼ਮਾਂ ਨੂੰ CTC ਕਾਨੂੰਨ ਰੱਦ ਹੋਣ ਕਾਰਨ ਫਾਇਦਾ ਮਿਲਿਆ। ਮੁਲਾਜ਼ਮਾਂ ਦਾ ਕਹਿਣਾ ਕਿ ਉਹ ਲੰਮੇ ਸਮੇਂ ਤੋਂ ਸੂਬੇ ਦੇ ਵੱਖ-ਵੱਖ ਮਿਲਕ ਪਲਾਂਟਾਂ ਵਿੱਚ ਮਾਮੂਲੀ ਜਿਹੀ ਤਨਖਾਹ ਦੇ ਉੱਤੇ ਕੰਮ ਕਰ ਰਹੇ ਸਨ, ਜਿਸ ਕਾਰਨ ਉਹਨਾਂ ਲਈ ਪਰਿਵਾਰ ਦਾ ਘਰ ਦਾ ਖਰਚਾ ਚਲਾਉਣਾ ਵੀ ਬੜਾ ਔਖਾ ਹੋਇਆ ਪਿਆ ਸੀ। ਪਰ ਹੁਣ ਪੱਕੇ ਹੋਣ ਕਾਰਨ ਉਹਨਾਂ ਦੀ ਤਨਖਾਹਾਂ ਵੀ ਵੱਧ ਜਾਣਗੀਆਂ। ਵੇਰਕਾ ਮਿਲਕ ਪਲਾਂਟ ਗੁਰਦਾਸਪੁਰ ਦੇ CTC ਮੁਲਾਜ਼ਮਾਂ ਨੇ ਦੇਰ ਰਾਤ ਇਸ ਦੀ ਖੁਸ਼ੀ ਦੇਸੀ ਘਿਓ ਦੇ 100 ਦੀਵੇ ਜਗਾ ਕੇ ਮਨਾਈ।
ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਸਾਰੇ ਮਿਲਕ ਯੂਨੀਅਨ ਦੇ ਆਊਟਸੋਰਸ ਮੁਲਾਜ਼ਮ, ਸਾਰੇ ਮਿਲਕ ਯੂਨੀਅਨ ਦੇ ਪੱਕੇ ਮੁਲਾਜ਼ਮ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਅੱਜ ਅਸੀਂ ਇਸ ਮੁਕਾਮ ਤੇ ਪੁੱਜੇ ਹਾਂ। ਇਸ CTC ਨਾਮ ਦੇ ਕਾਲੇ ਕਾਨੂੰਨ ਨੂੰ ਰੱਦ ਕਰਵਾਇਆ ਹੈ ਤੇ ਅੰਧੇਰੇ ਤੇ ਰੋਸ਼ਨੀ ਦੀ ਜਿੱਤ ਹੋਈ ਹੈ। ਇਸ ਖੁਸ਼ੀ ਦੇ ਵਿੱਚ ਆਪਾਂ ਅੱਜ ਘਿਓ ਦੇ ਦੀਵੇ ਵੀ ਬਾਲੇ ਹਨ। ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਵੇਰਕਾ ਦੇ ਮਿਲਕ ਯੂਨੀਅਨ ਨੇ, ਸਾਰਿਆਂ ਯੂਨੀਅਨ ਦੇ ਵਿੱਚ ਦੀਵੇ ਬਾਲੇ ਗਏ ਹਨ। ਤੇ ਇਸ ਚੀਜ਼ ਦੀ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਲੰਬੇ ਸੰਘਰਸ਼ ਤੋਂ ਬਾਅਦ ਅਸੀਂ ਅੱਜ ਇਸ ਮੁਕਾਮ ਤੇ ਪੁੱਜੇ ਹਾਂ। ਇਹ ਜਿਹੜੇ ਮਿਲਕ ਫੈਡ ਦੇ 500 ਦੇ ਕਰੀਬ ਮੁਲਾਜ਼ਮ ਹਨ, ਜਿਹੜੇ ਇਹ CTC ਦੇ ਅੰਡਰ ਸੀਗੇ, ਤੇ ਸਾਰਿਆਂ ਨੂੰ ਬਹੁਤ ਹੀ ਫਾਇਦਾ ਮਿਲੇਗਾ ਇਸ ਦਾ।
ਸਰ, ਕਿੰਨਾ ਲੰਬਾ ਸੰਘਰਸ਼ ਕਰ ਚੁੱਕੇ ਸੀ ਇਹ?
ਸਾਡਾ ਸੰਘਰਸ਼ ਤੇ ਕਾਫੀ ਲੰਬੇ ਸਮੇਂ ਤੋਂ ਚੱਲਦਾ ਆਉਂਦਿਆ, ਪਿਛਲੇ ਕਈ ਸਾਲਾਂ ਤੋਂ, ਪਰ ਜਿਹੜਾ ਆਪਾਂ ਪਿਛਲੇ ਜਨਵਰੀ ਮਹੀਨੇ ਤੋਂ ਜਿਹੜਾ ਆਪਾਂ ਲਗਾਤਾਰ ਰੱਖਿਆ ਆਪਣਾ ਸੰਘਰਸ਼, ਆਪਾਂ ਨਹੀਂ ਉੱਠੇ, ਡਟੇ ਰਹੇ, ਤੇ ਉਹਦੇ ਡਟੇ ਰਹਿਣ ਸਦਕਾ ਸਾਨੂੰ ਆਹ ਜਿੱਤ ਪ੍ਰਾਪਤ ਹੋਈ ਆ। ਜਿਹੜੀ ਸਾਨੂੰ ਮਨਜ਼ੂਰੀ ਮਿਲੀ ਆ, ਹੁਣ ਪ੍ਰਵਾਨਗੀ ਮਿਲੀ ਆ, ਇਹ ਸਾਨੂੰ RCS ਤੋਂ ਮਿਲੀ ਆ, ਕਿਉਂਕਿ ਏਜੰਡਾ ਤੇ ਬੋਰਡ 'ਚ ਪਿਛਲੇ ਸਾਲ ਦਾ ਪਾਸ ਹੋ ਗਿਆ ਸੀਗਾ, ਪਰ ਜਿਹੜੀ RCS ਤੋਂ ਮਨਜ਼ੂਰੀ ਆ, ਉਹ ਨਹੀਂ ਮਿਲਦੀ ਪਈ ਸੀਗੀ। ਤੇ ਜਿਹੜਾ ਵੀ ਤੁਸੀਂ ਸਹਿਯੋਗ ਦਿੱਤਾ, ਤੇ ਜਿਹੜਾ ਵੀ ਆਪਾਂ ਭਾਈਚਾਰੇ ਨਾਲ ਇਕੱਠੇ ਹੋਏ ਧਰਨੇ ਲਾਏ ਆ, ਤੇ ਇਹਦੇ ਸਦਕਾ ਹੀ ਆ ਜਿਹੜੀ ਪ੍ਰਵਾਨਗੀ ਸਾਨੂੰ ਮਿਲੀ ਆ। ਤੇ ਮੈਂ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਆਪਾਂ ਇਹਨਾਂ ਕਾਲੇ ਕਾਨੂੰਨ ਰੱਦ ਕਰਵਾਉਣ ਵਿੱਚ ਕਾਮਯਾਬ ਹੋਏ ਹਾਂ।
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ। ਮੈਂ ਵੇਰਕਾ ਮਿਲਕ ਪਲਾਂਟ 'ਚ ਮੁਲਾਜ਼ਮ ਹਾਂ ਜੀ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਮਿਲਕ ਫੈਡ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿਹੜੇ ਇਹਨਾਂ ਸਾਡੇ ਬੰਦਿਆਂ ਨੇ ਇੰਨਾ ਸੰਘਰਸ਼ ਕੀਤਾ 2 ਮਹੀਨਿਆਂ ਤੋਂ ਲਗਾਤਾਰ, ਠੰਡ ਮੀਂਹ ਦੇ ਵਿੱਚ ਉੱਥੇ ਬੈਠੇ ਹੋਏ ਨੇ ਤੇ ਅੱਜ ਉਹਨਾਂ ਦੀ ਮਨਜ਼ੂਰੀ ਹੋਈ ਹੈ, ਉਹਨਾਂ ਦੀ ਗੱਲ ਸੁਣੀ ਗਈ ਹੈ ਤੇ ਕਾਲੇ ਕਾਨੂੰਨ ਰੱਦ ਕੀਤੇ ਗਏ ਨੇ। ਇਸੇ ਖੁਸ਼ੀ 'ਚ ਅਸੀਂ ਘਿਓ ਦੇ 100 ਦੀਵੇ ਬਾਲੇ ਨੇ ਤੇ ਸਾਰੇ ਹੀ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਾਡੇ ਪਲਾਂਟ ਨੇ, ਸਾਰਿਆਂ ਨੇ ਹੀ ਮਿਲਕ ਫੈਡ ਦਾ ਧੰਨਵਾਦ ਕੀਤਾ ਜੀ।